ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ। ਮੈਂ ਹਾਂ ਗੁਰਜੀਤ ਕੌਰ, ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਖਾਸ ਪੋਲੀਟੀਸ਼ੀਅਨ ਜਾਂ ਸੈਲੀਬ੍ਰਿਟੀ ਦੇ ਨਾਲ ਮੁਲਾਕਾਤ ਕਰਵਾਉਂਦੇ ਹੁੰਦੇ ਆ। ਤੇ ਅੱਜ ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਮਿਲਵਾਉਣ ਜਾ ਰਹੇ ਹਾਂ ਇੱਕ ਪੋਲੀਟੀਸ਼ੀਅਨ ਦੇ ਨਾਲ, ਜੋ ਕਿ ਕੈਂਡੀਡੇਟ ਖੜੇ ਹੋਏ ਨੇ ਕਾਉਂਸਲਰ ਦੇ ਲਈ ਵਾਰਡ ਨੰਬਰ 5 ਤੋਂ ਮਿਸੀਸਾਗਾ, ਤੇ ਉਹਨਾਂ ਦੇ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਤੋਂ ਪੁੱਛਾਂਗੇ ਕਿ ਜੇਕਰ ਉਹ ਇਸ ਜਿਹੜੀਆਂ ਇਲੈਕਸ਼ਨਸ ਆ ਰਹੀਆਂ ਨੇ ਜੂਨ ਦੇ ਵਿੱਚ, ਉਹਦੇ ਵਿੱਚ ਉਹ ਕਾਮਯਾਬ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਲੋਕਾਂ ਦੀ ਭਲਾਈ ਦੇ ਲਈ ਤੇ ਵਾਰਡ ਦੇ ਲਈ ਕੀ ਕੁਝ ਕੀਤਾ ਜਾਵੇਗਾ। ਇਸ ਤਮਾਮ ਪ੍ਰੋਗਰਾਮ ਦੇ ਵਿੱਚ ਅਸੀਂ ਇਹ ਸਾਰੀ ਗੱਲਬਾਤ ਕਰਾਂਗੇ ਤੇ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਮਨੀਸ਼ ਸਾਹਨੀ ਜੀ।
Thank you so much. Sat Sri Akal, Adab to everybody. Thank you so much for joining us.
ਜੀ।
Thank you.
ਇੱਕ ਵਾਰ ਫਿਰ ਤੋਂ ਸਟੂਡੀਓ ਵਿੱਚ ਤੁਹਾਡਾ ਸਵਾਗਤ ਤੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਇਹ ਚਾਹੂੰਗੀ ਕਿ ਦਰਸ਼ਕਾਂ ਦੇ ਨਾਲ ਆਪਾਂ ਜਿਹੜੀ VOTING ਦੀ ਡੇਟ ਹੈ ਉਹ ਸਾਂਝੀ ਕਰ ਦਈਏ।
ਜੀ, ਸਭ ਤੋਂ again, thank you everybody, welcome. ਤੇ ਇਲੈਕਸ਼ਨ ਦੀ ਡੇਟਾ ਜਿਹੜੀ ਹੈਗੀ ਨਾ, ਮਈ 24 ਤੇ 25 ਨੂੰ ਅਰਲੀ VOTING ਹੈਗੀ ਆ ਮਿਸਿਸਾਗਾ ਦੇ ਸਿਟੀ ਹਾਲ ਦੇ ਵਿੱਚ, ਤੇ ਜੂਨ ਪਹਿਲੀ ਤੇ ਦੂਜੀ ਨੂੰ ਐਡਵਾਂਸ ਪੋਲ ਦੀ VOTING ਹੈਗੀ ਆ, ਤੇ ਜੂਨ 10 ਨੂੰ ਐਕਚੁਅਲ ਇਲੈਕਸ਼ਨ ਹੈਗਾ। ਤੇ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੇ ਰਿਕੁਐਸਟ ਕਰਦਾ, ਪਲੀਜ਼ ਅਰਲੀ VOTING ਕਰੋ। ਮਈ 24 ਤੇ 25 ਨੂੰ ਸਿਟੀ ਹਾਲ ਚ ਹੁੰਦਾ। ਮੈਨੂੰ ਪਤਾ ਹੈ ਸਪੈਸ਼ਲੀ ਮਾਲਟਨ ਵਾਲਿਆਂ ਲਈ it's a little bit of a journey, ਥੋੜਾ ਜਿਹਾ ਰਾਈਡ ਹੈਗਾ, ਬਟ ਜਿਹੜੀ ਸਹੂਲਤ, ਜਿਹੜੀ ਫੈਸਿਲਿਟੀ ਤੁਹਾਨੂੰ ਚਾਹੀਦੀ ਹੈ, ਅਸੀਂ ਪ੍ਰੋਵਾਈਡ ਕਰਾਂਗੇ। ਮੈਂ ਤੁਹਾਨੂੰ ਆਪੇ ਖੁਦ ਆ ਕੇ, ਮੈਂ ਪਿਕ ਕਰਕੇ ਮੈਂ ਲੈ ਕੇ ਜਾਵਾਂਗਾ, ਕਿਉਂਕਿ ਐਸ ਇੰਨੀ ਜ਼ਰੂਰੀ ਚੀਜ਼ ਹੈ ਮਾਲਟਨ ਲਈ ਵੋਟ ਕਰਨਾ। ਤੇ ਮੇਰੇ ਤੋਂ ਜੋ ਵੀ ਹੋ ਸਕੇਗਾ, ਜਿੰਨੀ ਤਾਕਤ ਅਸੀਂ ਲਾ ਸਕਦੇ ਹਾਂ, ਜੋ ਕਰ ਸਕਦੇ ਹਾਂ, ਅਸੀਂ ਕਰਨਾ ਕਿ ਮਾਲਟਨ ਇਸ ਵਾਰੀ ਨਿਕਲੇ ਤੇ ਇਸ ਵਾਰੀ ਵੋਟ ਪਾਏ।
ਜੀ, ਤੇ ਜੇਕਰ ਹੁਣ ਆਪਾਂ ਕ੍ਰਾਈਮ ਦੀ ਗੱਲ ਕਰੀਏ ਤਾਂ ਕ੍ਰਾਈਮ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਬਰੈਂਪਟਨ ਮਿਸੀਸਾਗਾ ਦੇ ਏਰੀਆ ਦੇ ਵੱਲ ਕਾਫੀ ਜ਼ਿਆਦਾ। ਜਿਵੇਂ ਲੋਕ ਅਗਰ ਸੜਕ ਤੇ ਜਾ ਰਹੇ ਨੇ ਤਾਂ ਉੱਥੇ ਵੀ ਸੇਫ ਨਹੀਂ ਹੈਗੇ ਪੈਦਲ ਜਾਂਦੇ, ਤਾਂ ਕ੍ਰਾਈਮ ਨੂੰ ਲੈ ਕੇ ਤੁਹਾਡੀ ਕੀ ਸਟ੍ਰੈਟਜੀ ਹੈ ਅੱਗੇ?
ਕ੍ਰਾਈਮ ਤੇ ਇਸ ਵੇਲੇ ਪਤਾ ਨਹੀਂ canada 'ਚ ਜਾਂ ਸਾਡੇ ਏਰੀਆ 'ਚ ਹੋ ਕੀ ਗਿਆ, ਕਿਉਂ ਇੰਨਾ ਇੰਨਾ ਜ਼ਿਆਦਾ ਵੱਧ ਰਿਹਾ। ਪਰ ਪ੍ਰੋਬਲਮ ਇਹਨੂੰ ਰਾਈਟ ਅਵੇ ਇਹਨੂੰ ਨਾ, ਉਹ ਕਹਿੰਦੇ ਨੇ ਇਨਵੈਸਟੀਗੇਟ ਕਿ ਕਿਉਂ ਹੋ ਰਿਹਾ, ਪਤਾ ਕਰਨਾ, ਉਹ ਇਸ ਵੇਲੇ ਟਾਈਮ ਨਹੀਂ ਸਾਡੇ ਕੋਲ। We need to stop it immediately. ਅਸੀਂ ਰਾਈਟ now ਅਸੀਂ ਰੋਕਣਾ ਕ੍ਰਾਈਮ ਨੂੰ, ਤੇ ਕ੍ਰਾਈਮ ਨੂੰ ਰੋਕਣ ਦਾ ਤੇ ਚੋਰੀਆਂ, ਕਿਉਂਕਿ ਇਹ ਸ਼ੁਰੂ ਹੁੰਦਾ ਚੋਰੀਆਂ ਤੋਂ, ਰਾਈਟ? ਬੰਦੇ ਜਿਹੜੇ ਆਂਦੇ ਨੇ, ਉਹ ਗੱਡੀ ਚੁਰਾਉਣ ਆਉਂਦੇ ਨੇ, ਕਿਉਂਕਿ ਉਹ ਗੱਡੀ ਚੁਰਾ ਕੇ ਕੋਈ ਵੇਚ ਕੇ ਕੋਈ ਪੈਸਾ ਕਮਾਉਣਗੇ, ਉਹਨਾਂ ਦੀ ਲਾਈਫ ਜੋ ਵੀ ਹੈਲਪ ਹੋਣੀ ਹੈ। ਪਰ ਚੋਰੀ ਕੀ ਹੁੰਦੀ ਹੈ? ਚੋਰੀ ਹੁੰਦੀ ਹੈ ਕਿ ਮੈਂ ਫਟਾਫਟ ਅੰਦਰ ਜਾਵਾਂ ਤੇ ਨਿਕਲਾਂ। ਤੇ ਮੇਰਾ ਪ੍ਰੋਗਰਾਮ ਇੱਕ ਹੈ ਜਿਹੜਾ ਮੈਂ ਇੰਟਰੋਡਿਊਸ ਕਰ ਰਿਹਾ door to door, it's called the Community Inclusive Patrol Program. ਇਸ 'ਚ ਕੀ ਹੋਏਗਾ, ਅਸੀਂ ਕਮਿਊਨਿਟੀ ਸੈਕਟਰ ਨੂੰ ਲੈ ਕੇ a certain amount of houses in a radius, ਉਹਨਾਂ ਦੇ ਘਰ ਦੇ ਨੇੜੇ ਅਸੀਂ CCTV cameras ਲਾਵਾਂਗੇ, provided by city. CCTV cameras ਲਾ ਕੇ ਤੇ ਨਾਲ ਫਿਰ ਉਹ ਕਮਿਊਨਿਟੀ ਦੇ ਲੋਕਾਂ ਨੂੰ, 10-15 ਲੋਕਾਂ ਨੂੰ ਵੋਲੰਟੀਅਰ ਲੈ ਕੇ, ਤਾਂ ਕਿ ਉਹ ਦੇਖਣ ਤੇ ਸਰਵੇਲੈਂਸ ਕੈਮਰਾਜ਼ ਨੂੰ ਸਾਰੀ ਰਾਤ, ਕਿਉਂਕਿ there is nobody who can protect your home better than you or your neighbor. Right? ਤੇ ਉਸ ਹਿਸਾਬ ਨਾਲ ਕੀ ਹੋਏਗਾ ਕਿ ਅਗਰ ਤੁਸੀਂ ਇੱਕ ਇੱਕ ਤੁਹਾਡਾ ਘਰ ਇੱਕ ਕੋਨੇ ਤੇ ਹੈਗਾ ਤੇ ਦੂਜੇ ਬੰਦੇ ਦਾ ਘਰ ਪਿੱਛੇ ਦੂਜੇ ਕੋਨੇ 'ਚ ਹੈਗਾ, ਪਰ you're in the same radius. ਅਸੀਂ ਕੀ ਕਰਾਂਗੇ, ਕਿਉਂਕਿ ਸੀਸੀਟੀਵੀ ਕੈਮਰਾ ਤੁਸੀਂ ਮੋਨੀਟਰ ਕਰ ਰਹੇ ਹੋਗੇ, ਤੁਹਾਨੂੰ ਪਤਾ ਹੋਵੇਗਾ ਉਸ ਘਰ ਦੇ ਸਾਹਮਣੇ ਚੋਰੀ ਹੋ ਰਹੀ ਹੈ। ਫਿਰ ਤੁਹਾਡੇ ਕੋਲ ਉਹਨਾਂ ਦਾ ਫੋਨ ਨੰਬਰ ਹੈ ਤੇ ਨਾਲ ਜਿੰਨੇ ਨੇਬਰਸ ਹੋਣਗੇ, ਜਿੰਨੇ ਤੁਹਾਡੇ ਉਸ ਏਰੀਆ, ਸਭ ਦੇ ਫੋਨ ਨੰਬਰ ਸਭ ਦੇ ਨਾਲ ਐਕਸਚੇਂਜ ਹੋਣਗੇ। ਤੇ ਫਿਰ ਅਗਰ ਇੱਕ ਬੰਦੇ ਨੇ ਫੋਨ ਕੀਤਾ ਕਿ ਦੇਖੋ, ਤੁਹਾਡੇ ਘਰ ਦੇ ਬਾਹਰ ਚੋਰੀ ਹੋ ਰਹੀ ਹੈ, ਤੇ 10 15 ਘਰ ਜਿਹੜੇ ਉਹਦੇ ਨੇੜੇ ਹੈਗੇ, ਸਭ ਆਪਣੀ ਲਾਈਟਾਂ ਔਨ ਕਰ ਦਿਓ, ਰਾਈਟ? ਪਹਿਲਾਂ ਤੇ ਚੋਰ ਘਬਰਾ ਜਾਏਗਾ ਕਿ ਇਹ ਲਾਈਟਾਂ ਕਿੱਥੋਂ ਆ ਗਈਆਂ, ਤੇ ਉਹ ਪਹਿਲਾਂ ਨੱਠੇ। ਅਗਰ ਉਹ ਫਿਰ ਵੀ ਨਹੀਂ ਨੱਠਿਆ ਤੇ ਇੱਕ ਪੈਟਰੋਲ ਪ੍ਰੋਗਰਾਮ ਤੇ ਇੱਕ ਪੈਟਰੋਲ ਯੂਨਿਟ ਉਸ ਸੀਸੀਟੀਵੀ ਕੈਮਰਾ ਦੇ ਨਾਲ ਅਟੈਚ ਹੋਏਗਾ। ਜੇ ਰਾਈਟ ਅਵੇ ਜਿਹੜਾ ਵੋਲੰਟੀਅਰ ਹੈਗਾ ਕਮਿਊਨਿਟੀ ਦਾ, ਉਹਨੇ ਫੋਨ ਕੀਤਾ, ਪੈਟਰੋਲ ਗੱਡੀ ਆ ਜਾਏਗੀ। ਨਾਲ ਪੁਲਿਸ ਨੂੰ ਵੀ ਅਸੀਂ ਆਫ ਕੋਰਸ ਇਨਫੋਰਮ ਕਰਾਂਗੇ। ਬਟ ਅਸੀਂ ਜਾਣਦੇ ਹਾਂ ਕਿ ਪੁਲਿਸ ਦੇ ਹੱਥ ਇੰਨੇ ਭਰੇ ਹੋਏ ਨੇ ਇਸ ਵੇਲੇ, ਸਪੈਸ਼ਲੀ ਮਾਲਟਨ ਮਿਸੀਸਾਗਾ ਏਰੀਆ ਦੇ ਵਿੱਚ, ਕਿ ਉਹ ਰਿਸਪੌਂਸ ਟਾਈਮ ਜਿਹੜਾ ਪੁਲਿਸ ਚਾਹੁੰਦੀ ਹੈ, ਕਿਉਂਕਿ ਦੇਖੋ, ਮੈਂ ਕਦੀ ਨਹੀਂ ਵੀ ਕਹਾਂਗਾ ਕਿ ਪੁਲਿਸ ਨਹੀਂ ਚਾਹੁੰਦੀ ਲੋਕਾਂ ਦੀ ਸੇਵਾ, ਹੈਲਪ ਕਰਨਾ। ਉਹ ਯੂਨੀਫਾਰਮ ਪਾਉਂਦੇ ਨੇ। ਮੈਂ ਉਹੀ ਜੌਬ ਕਰਨ ਜਾ ਰਿਹਾ ਬਟ ਬਗੈਰ ਯੂਨੀਫਾਰਮ ਦੇ, ਕਿ ਟੂ ਸਰਵ ਐਂਡ ਪ੍ਰੋਟੈਕਟ। ਪਰ ਕਿਉਂਕਿ ਡਿਮਾਂਡ ਇਤਨੀ ਹੈ ਇਸ ਵੇਲੇ ਤੇ ਉਹ ਵੀ ਪੁਲਿਸ ਵਾਲੇ ਵੀ ਕਦੀ ਇੱਧਰ ਕਦੀ ਉੱਧਰ, ਤੇ ਉਹ ਫਿਰ ਸਾਡਾ ਫਰਜ਼ ਬਣਦਾ ਹੈ as citizens to do something to create that protection for ourselves. ਤੇ ਉਹ ਇੱਕ ਪ੍ਰੋਗਰਾਮ ਮੈਂ ਇਨੀਸ਼ੀਏਟ ਕਰਨਾ ਚਾਹਾਂਗਾ ਰਾਈਟ ਅਵੇ, ਜਿੱਦਾਂ ਜੂਨ 11 ਨੂੰ ਹੀ ਰਾਈਟ ਅਵੇ, ਕਿ ਕਮਿਊਨਿਟੀਜ਼ ਨੂੰ ਪਹਿਲਾਂ, ਕਿਉਂਕਿ ਯੂਨਿਟੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਯੂਨਿਟੀ ਨਹੀਂ ਹੁੰਦੀ ਨਾ, ਲੋਕੀ ਫਾਇਦਾ ਉਠਾਉਂਦੇ ਨੇ। ਇਹ ਚੋਰ, ਇਹ ਸਾਰੇ ਕਿਉਂ ਫਾਇਦਾ ਉਠਾ ਰਹੇ ਨੇ? ਕਿਉਂਕਿ ਇਹਨਾਂ ਨੂੰ ਪਤਾ ਹੈ ਮੋਸਟ ਨੇਬਰਸ ਇੱਕ ਦੂਜੇ ਨੂੰ ਜਾਣਦੇ ਹੀ ਨਹੀਂ, ਕੋਈ ਕਿਸੇ ਹੋਰ ਦੀ ਪ੍ਰੋਬਲਮ 'ਚ ਇਨਵੋਲਵ ਨਹੀਂ ਹੋਏਗਾ, ਰਾਈਟ? ਤੇ ਉਹ ਚੀਜ਼ ਆਪਾਂ ਚੇਂਜ ਕਰਨੀ ਹੈ।
ਜੀ ਬਿਲਕੁਲ। ਤੇ ਜੇ ਕੀ ਤੁਹਾਨੂੰ ਲੱਗਦਾ ਕਿ ਜਿਹੜਾ ਕੈਨੇਡਾ ਦੇ ਵਿੱਚ ਅਗਰ ਕੋਈ ਕ੍ਰਾਈਮ ਅਟੈਂਪਟ ਕਰਦਾ ਆ ਤਾਂ ਉਹ ਫੜਿਆ ਜਾਂਦਾ ਆ, ਪਰ ਉਹਨੂੰ ਬੇਲ ਜਦ ਹੀ ਮਿਲ ਜਾਂਦੀ ਆ, ਫਿਰ ਤੋਂ ਕ੍ਰਾਈਮ ਅਟੈਂਪਟ ਹੁੰਦਾ ਆ, ਫਿਰ ਤੋਂ ਬੇਲ ਮਿਲ ਜਾਂਦੀ ਆ, ਤਾਂ ਬੇਲ ਸਿਸਟਮ ਨੂੰ ਲੈ ਕੇ ਤੁਹਾਨੂੰ ਲੱਗਦਾ ਕੁਝ ਬਦਲਾਅ ਆਉਣਾ ਚਾਹੀਦਾ ਆ?
100% ਬੇਲ ਸਿਸਟਮ ਤੇ ਪੂਰਾ ਕ੍ਰਾਈਮ ਸਿਸਟਮ ਦੀ ਜਿਹੜੀ ਪਨਿਸ਼ਮੈਂਟਸ ਹੈਗੀ ਨਾ, ਰਿਫਾਰਮ ਹੋਣੀ ਚਾਹੀਦੀ ਹੈ ਇਸ ਵੇਲੇ, ਕਿਉਂਕਿ ਇਸ ਵੇਲੇ ਸਾਡਾ, ਕਿਉਂਕਿ ਜੋ ਇਸ ਵੇਲੇ ਸਿਸਟਮ ਹੈ, ਅਸੀਂ ਜਿਹੜੀ ਪਬਲਿਕ ਹਾਂ, ਸਾਡਾ ਭਰੋਸਾ ਕਾਨੂੰਨ ਦੇ ਉੱਤੇ ਹਟ ਗਿਆ। Like it's actually becoming a scenario where crime pays, which is wrong. Crime doesn't pay. Crime is crime. It's a sin. ਇਹ ਗਲਤ ਹੈਗਾ, ਇਹ ਰਿਲੀਜੀਅਸਲੀ ਗਲਤ ਹੈਗਾ, ਇਹ ਫਾਈਨੈਂਸ਼ੀਅਲੀ ਗਲਤ ਹੈਗਾ, ਇਹ ਲੈਜਿਸਲੇਟਿਵਲੀ ਗਲਤ, ਹਰ ਤਰੀਕੇ ਤੋਂ ਚੋਰੀ, ਐਨੀਥਿੰਗ ਆਬਵੀਅਸਲੀ ਤਦੇ ਇਲੀਗਲ ਕਹਿੰਦੇ ਨੇ। ਪਰ ਕਿਉਂਕਿ ਇਹ ਰਿਜ਼ਲਟਸ ਹੈਗੇ ਤੇ ਇਹ ਜਿਹੜੀ ਪਨਿਸ਼ਮੈਂਟ ਦੀ ਜਿਹੜੀ ਇਸ਼ੂ ਹੈਗਾ, ਇਹ ਆਬਵੀਅਸਲੀ ਫੈਡਰਲ ਹੈਗਾ, ਮੋਸਟਲੀ ਫੈਡਰਲ ਤੋਂ ਲਾਜ਼ ਆਉਂਦੇ ਨੇ ਨਾ that are in that place. ਤੇ ਮੇਰੀ ਜੌਬ ਕੀ ਹੋਏਗੀ, because ਮੈਨੂੰ ਸਪੋਰਟ ਮਿਲੇਗਾ ਸਾਡੀ ਕਮਿਊਨਿਟੀ ਦਾ, ਮੇਰੇ ਨਾਲ ਜਦ ਪਿੱਛੇ ਸਾਡੇ ਮਿਸਿਸਾਗਾ ਮਾਲਟਨ ਦੇ ਲੋਕੀ ਖੜੇ ਹੋਣਗੇ, 50, 100, 200, 500 ਲੋਕੀ ਖੜੇ ਹੋਣਗੇ ਨਾਲ, ਤੇ ਫਿਰ ਅਸੀਂ ਜਾਵਾਂਗੇ ਆਪਣੇ ਐਮਪੀ ਕੋਲ, ਆਪਣੇ ਐਮਪੀਪੀਸ ਕੋਲ ਪੂਰੀ, ਮਤਲਬ ਮੈਂ ਤਾਂ ਕਹਿੰਦਾ ਮੈਂ ਗੱਡੀਆਂ ਭਰ ਕੇ ਐਮਪੀਪੀ ਤੇ ਐਮਪੀ ਦੇ ਆਫਿਸ ਜਾਣਾ ਹੈ ਐਜ਼ ਅ ਕਾਉਂਸਲਰ ਉਹਨਾਂ ਦੇ ਨਾਲ ਕਿ ਜੀ ਇਹ ਲਾਜ਼ ਨੂੰ ਚੇਂਜ ਕਰੋ, ਇਹ ਪਨਿਸ਼ਮੈਂਟ ਹੋਣੀ ਚਾਹੀਦੀ ਹੈ, ਕਿ ਅਗਰ ਤੁਸੀਂ Crime does not pay. Crime has consequences. We need to prove that. But ਉਹ ਹੋਏਗਾ ਜਦ ਅਸੀਂ ਆਪੇ ਆਪਣੀ ਆਵਾਜ਼ ਇਕੱਠੀ ਕਰਕੇ, ਯੂਨਿਟੀ ਲਾ ਕੇ ਉੱਥੇ ਜਾਵਾਂਗੇ ਤੇ ਫਿਰ ਜਾ ਕੇ ਹਥੌੜਾ ਮਾਰਾਂਗੇ, ਚਾਹੇ ਉਹ ਐਮਪੀ ਹੋਏ, ਚਾਹੇ ਉਹ ਐਮਪੀਪੀ ਹੋਏ, ਚਾਹੇ ਉਹ ਪ੍ਰਾਈਮ ਮਿਨਿਸਟਰ ਹੋਏ, ਚਾਹੇ ਜੋ ਵੀ ਹੋਏ। My job is to keep everybody safe, secure, and the punishment should be there. ਇਹ 100% should be there. ਹੋਏਗੀ, ਰੱਬ ਕਰੇਗਾ, ਸਭ ਹੋਏਗਾ।
ਜੀ ਬਿਲਕੁਲ। ਤੇ ਗੱਲ ਕਰੀਏ ਕ੍ਰਾਈਮ ਦੀ ਹੋਈ ਤੇ ਕੁਝ ਦਿਨ ਪਹਿਲਾਂ ਹੀ ਇੱਕ ਟੋਰਾਂਟੋ ਸਟਾਰ ਦੇ ਵਿੱਚ ਆਰਟੀਕਲ ਵੀ ਛਪਿਆ ਸੀਗਾ, ਕ੍ਰਾਈਮ ਪਿੱਛੇ ਜੇ ਹੋਇਆ ਸੀਗਾ, ਉਹਦੇ ਵਿੱਚ ਆਰਟੀਕਲ ਛਪਿਆ ਸੀ "Crime Top of Mind of Mississauga", ਉਹਦੇ ਬਾਰੇ ਜਾਣਕਾਰੀ ਦੇ ਦਿਓ।
ਤੇ ਆਰਟੀਕਲ ਬਿਲਕੁਲ ਐਕੂਰੇਟ ਹੈਗਾ, ਕਿਉਂਕਿ ਜੋ ਆਰਟੀਕਲ ਕਹਿ ਰਿਹਾ, ਉਹੀ ਮੈਂ ਦਰਵਾਜ਼ੇ ਤੇ ਸੁਣ ਰਿਹਾ। I'm door knocking every day. ਮੈਂ ਮਿਲ ਰਿਹਾ ਘੱਟ ਤੋਂ ਘੱਟ 100 to 200, sometimes even 400 residents in a day. ਤੇ ਸਭ ਦਾ ਉਹੀ ਕੰਸਰਨ ਹੈ, ਸੇਫਟੀ ਤੇ ਸਿਕਿਉਰਿਟੀ, ਤੇ ਕ੍ਰਾਈਮ ਇੰਨਾ ਵੱਧ ਗਿਆ ਮਿਸਿਸਾਗਾ ਚ ਕਿ ਇਹਨੂੰ ਕੰਟਰੋਲ ਕਿਸ ਤਰ੍ਹਾਂ ਕਰੀਏ? See, that's the thing. ਮੈਂ ਉਹੀ ਕਹਿ ਰਿਹਾ, ਕਿਉਂਕਿ ਦੇਖੋ, ਪੁਲਿਸ ਦੇ ਕੰਟਰੋਲ 'ਚ ਨਹੀਂ ਆ ਰਿਹਾ, ਗਵਰਨਮੈਂਟ ਦੇ ਕੰਟਰੋਲ 'ਚ ਨਹੀਂ ਆ ਰਿਹਾ, ਤੇ ਹੁਣ ਕੀ ਕਰੀਏ? ਸਾਨੂੰ ਆਪਣੇ ਕੰਟਰੋਲ 'ਚ ਲੈਣਾ ਪਏਗਾ। So I hope that that does it. But the article was accurate, and I think ਜਿੰਨੇ ਹੋਰ I think ਅਸੀਂ ਨਿਊਜ਼ ਚੈਨਲ ਤੁਸੀਂ ਹੋ ਤੇ ਬਾਕੀ ਨੇ, I think the more awareness we create, the more we say that we need to fight crime, fight crime, fight crime, oh, sorry, tongue tied, fight crime, the better it'll be, because ਉਹਦੇ ਨਾਲ ਆਵਾਜ਼ ਜਦ ਗੂੰਜਦੀ ਹੈ, ਉਹ ਫਿਰ ਉਹ ਗੂੰਜਣ ਦੀ ਨਾ ਵਾਈਬ੍ਰੇਸ਼ਨ ਫੈਲਦੀ ਹੈ, ਤੇ ਮੈਂ ਚਾਹੁੰਦਾ ਉਹ ਆਵਾਜ਼ ਗੂੰਜੇ that we stop this crime wave. ਤੇ I think it's going to be us. ਅਸੀਂ ਕਰਾਂਗੇ। Basically.
ਜੀ, ਤੇ ਕ੍ਰਾਈਮ ਦੀ ਗੱਲ ਕਰ ਲਈ, ਹੁਣ ਟੈਕਸ ਦੀ ਵੀ ਗੱਲ ਕਰ ਲਈਏ ਤਾਂ ਟੈਕਸ ਨੂੰ ਲੈ ਕੇ ਤੁਹਾਡੀ ਕੋਈ ਸਟ੍ਰੈਟਜੀ ਹੈ?
ਟੈਕਸ ਨੂੰ ਲੈ ਕੇ ਇਸ ਵੇਲੇ ਦੇਖੋ, ਜਿਹੜੇ ਲੋਕੀ ਕਹਿੰਦੇ ਨੇ ਕਿ ਟੈਕਸ ਘੱਟ ਕਰਾਂਗੇ, like we'll reduce taxes or we'll eliminate taxes, ਦੇਖੋ, ਜਿਹੜੀ ਚੀਜ਼ ਬਣ ਗਈ ਉਹਨੂੰ ਐਲੀਮੀਨੇਟ ਕਰਨਾ ਤੇ ਅਸੀਂ canada ਚ ਇੰਨੇ ਟਾਈਮ ਨਾਲ ਰਹਿ ਰਹੇ ਹਾਂ, ਅਸੀਂ taxes, interest rates, gas prices ਵਧਦੇ, they're only growing. I've never <laughs> seen it come down. ਤੇ I think anybody who's promising to take taxes down, I think that'll be a very difficult task. ਹਾਂ, ਅਸੀਂ ਕਰਨਾ ਕੀ ਹੈ ਕਿ ਜਿਹੜੇ ਟੈਕਸ ਡਾਲਰਸ ਇਸ ਵੇਲੇ ਆ ਰਹੇ ਨੇ, ਇਸ ਤੋਂ ਜ਼ਿਆਦਾ ਅਸੀਂ ਨਾ ਮੰਗੀਏ ਲੋਕਾਂ ਕੋਲੋਂ, ਤੇ ਜਿਹੜਾ ਆ ਵੀ ਰਿਹਾ ਨਾ, ਉਹਨੂੰ ਪ੍ਰੋਪਰਲੀ ਯੂਟਿਲਾਈਜ਼ ਕਰੀਏ। ਤੇ ਮੇਰੇ ਹਿਸਾਬ ਨਾਲ it should be completely transparent ਕਿ ਜਿਹੜੇ ਲੋਕੀ ਹੈਗੇ, ਸਾਡੇ ਵਿਊਅਰਸ ਹੈਗੇ, ਜਿੰਨੇ ਸਿਟੀਜ਼ਨਸ ਹੈਗੇ, ਜਿਹੜੇ ਸਿਟੀ ਦੇ ਹੈਗੇ, ਉਹਨਾਂ ਨੂੰ ਕਲੀਅਰਲੀ ਪਤਾ ਹੋਣਾ ਚਾਹੀਦਾ ਕਿ ਉਹ ਪੈਸਾ ਕਿੱਥੇ ਕਿਸ ਤਰ੍ਹਾਂ ਜਾ ਰਿਹਾ। ਤੇ ਮੇਰਾ ਉਹ ਟ੍ਰਾਂਸਪੇਰੈਂਸੀ ਵਾਲਾ ਸਿਸਟਮ ਮੈਂ ਕਰਨਾ ਹੈ, ਕਿਉਂਕਿ ਮੈਂ ਮਿਸਿਸਾਗਾ ਮਾਲਟਨ ਦੇ ਵਿੱਚ ਮੈਂ ਕਮੇਟੀਜ਼, ਕਮਿਊਨਿਟੀ ਕਮੇਟੀਜ਼ ਕ੍ਰੀਏਟ ਕਰਨੀ ਹੈ ਸੇਫਟੀ ਸਿਕਿਉਰਿਟੀ ਲਈ। ਉਨੀ ਕਮੇਟੀਜ਼ ਨੂੰ ਮੈਂ ਇੱਕ ਇਕਨੋਮਿਕ ਡਿਵੈਲਪਮੈਂਟ ਕਮੇਟੀਜ਼ ਦੀ ਵੀ ਐਡਵਾਈਜ਼ਰੀ ਬੋਰਡ ਬਣਾਉਣੀ ਹੈ, ਜਿਹੜੇ ਫਿਰ ਸਾਨੂੰ ਪਤਾ ਲੱਗੇਗਾ ਕਿ ਜਿਹੜਾ ਟੈਕਸ ਆ ਰਿਹਾ, ਕਿਉਂਕਿ ਮੈਨੂੰ ਵੀ ਹਜੇ ਨਹੀਂ ਪਤਾ ਜਿਹੜਾ ਟੈਕਸ ਅਸੀਂ ਕਲੈਕਟ ਕਰਦੇ ਹਾਂ ਉਹ ਕਿਸ ਤਰ੍ਹਾਂ ਡਿਸਟ੍ਰੀਬਿਊਟ ਹੋ ਰਿਹਾ। ਉਹ ਤੇ ਜਦ ਮੈਂ ਅੰਦਰ ਜਾਵਾਂਗਾ ਤਦ ਮੈਨੂੰ ਪਤਾ ਲੱਗੇਗਾ।
But I look at it that it's probably a model of redistribution. I definitely, no matter what, I will never be in favor of raising taxes, increasing taxes. Never. I am not in favor of that. ਮੇਰਾ ਬੈਕਗ੍ਰਾਉਂਡ ਹੀ ਪੋਲਿਟਿਕਲੀ ਜਿਹੜਾ ਰਿਹਾ ਹੈ, ਕਿਉਂਕਿ ਮੇਰੇ ਜਿੰਨਾ ਕੰਮ ਵੀ ਕੀਤਾ ਮੈਂ ਪੋਲਿਟਿਕਸ, ਉਹ ਕੰਜ਼ਰਵੇਟਿਵਸ ਦੇ ਨਾਲ ਕੀਤਾ, ਤੇ ਕੰਜ਼ਰਵੇਟਿਵਸ ਦਾ ਹਮੇਸ਼ਾ ਇੱਕੋ ਸਿੰਪਲ ਸਟੈਂਡ ਰਿਹਾ ਕਿ ਲੋਅਰ ਟੈਕਸਸ, ਕਿਉਂਕਿ ਗਵਰਨਮੈਂਟ ਬਿਜ਼ਨਸ ਨਹੀਂ ਹੈਗਾ। I don't want people's money that I don't need. I only want what I need to provide you with the services, and that also the best. So for that reason, ਉਹੀ ਇੱਕ ਕੈਲਕੂਲੇਸ਼ਨ ਅਸੀਂ ਕਰਾਂਗੇ ਜਦ ਸਿਟੀ ਚ ਜਾਵਾਂਗੇ, ਤਾਂ ਲਾਈਕ I said, ਸਭ ਦੀ ਸਲਾਹ ਲੈ ਕੇ then we'll do the best we can. But ਹਾਂ, I will never be in favor of increasing taxes. That I promise.
ਜੀ, ਤੇ ਟਰਾਂਸਪੋਰਟੇਸ਼ਨ ਦੀ ਜੇਕਰ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਟਰਾਂਸਪੋਰਟ ਕਰਨ ਦੇ ਲਈ ਜਿਨ੍ਹਾਂ ਕੋਲ ਕਾਰ ਨਹੀਂ ਹੈਗੀ ਤਾਂ ਬੱਸ ਦਾ ਯੂਜ਼ ਕਰਨਾ ਪੈਂਦਾ ਆ। ਤਾਂ ਓਲਡ ਏਜ ਪੀਪਲ ਜਿਹੜੇ ਬੱਸ ਦੇ ਵਿੱਚ ਟਰੈਵਲ ਕਰਦੇ ਆ, ਉਹਨਾਂ ਦੇ ਲਈ ਤੁਹਾਡੇ ਵੱਲੋਂ ਕੁਝ ਕੀਤਾ ਜਾਵੇਗਾ?
Free transportation. ਮੈਂ ਲੜਾਂਗਾ, I'll fight till the last breath ਕਿ ਉਹਨਾਂ ਨੂੰ ਫ੍ਰੀ ਟਰਾਂਸਪੋਰਟੇਸ਼ਨ ਤੇ ਉਹਨਾਂ ਦੀ ਐਕਸੈਸਿਬਿਲਿਟੀ ਹੋਰ ਫ੍ਰੀਕੁਐਂਟ ਹੋਣੀ ਚਾਹੀਦੀ ਹੈ, ਕਿਉਂਕਿ ਦੇਖੋ ਜੀ, ਜਿਹੜੇ ਸੀਨੀਅਰਸ ਹੁੰਦੇ ਨੇ ਨਾ, ਉਹਨਾਂ ਦੀ ਲਾਈਫ ਸਪੈਸ਼ਲੀ ਕੈਨੇਡਾ 'ਚ ਆਲਰੇਡੀ ਇੰਨੀ ਆਈਸੋਲੇਟਡ ਹੈ। ਆਲਰੇਡੀ ਵਿੰਟਰ ਦੇ ਵਜ੍ਹਾ ਨਾਲ, ਵੈਦਰ ਦੀ ਵਜ੍ਹਾ ਨਾਲ ਉਹ ਕਿਤੇ ਇੱਧਰ ਬਾਹਰ ਬੂਰ ਜਾ ਨਹੀਂ ਸਕਦੇ, ਤੇ ਥੋੜਾ ਜਿਹਾ ਜਦ ਵੈਦਰ ਅੱਛਾ ਹੁੰਦਾ ਹੈ, ਜਦ ਮੌਸਮ ਅੱਛਾ ਹੁੰਦਾ ਹੈ ਜਾਂ ਥੋੜ੍ਹਾ, ਤੇ they should have the flexibility and availability to move where they wish to, ਜਿੱਥੇ ਜਾਣਾ ਚਾਹੁੰਦੇ ਜਾਣ, ਜਿਸ ਟਾਈਮ ਤੇ ਜਾਣਾ ਚਾਹੁੰਦੇ ਆ। ਉਹ ਸਾਰੀ facilities as a city councillor ਮੈਂ ਪੂਰੀ ਕੋਸ਼ਿਸ਼ ਕਰਾਂਗਾ ਉਹਨਾਂ ਨੂੰ ਦੇਣ ਲਈ। ਤੇ ਉਹੀ ਜਿਹੜਾ ਤੁਸੀਂ ਟੈਕਸਸ ਦੀ ਗੱਲ ਕਰ ਰਹੇ ਸੀ ਨਾ, ਉਹੀ ਟੈਕਸ ਦਾ ਹੀ ਰੀਡਿਸਟ੍ਰੀਬਿਊਸ਼ਨ ਅਸੀਂ ਕਰਨਾ ਹੈ। ਤੇ ਮੈਂ ਦੇਖਣਾ ਕਿ ਕਿਉਂ ਨਹੀਂ ਸਾਡੇ ਸੀਨੀਅਰਸ ਨੂੰ ਅਸੀਂ ਉਹ ਸਹੂਲਤ ਦੇ ਰਹੇ ਹਾਂ। ਤੇ ਸੀਨੀਅਰਸ ਦੀ ਟਰਾਂਸਪੋਰਟ ਤੇ ਇੱਕ ਪ੍ਰੋਬਲਮ ਹੈਗੀ ਹੈ, ਪਰ ਉਸ ਤੋਂ ਵੱਡੀ ਪ੍ਰੋਬਲਮ ਜਿਹੜੀ ਪਤਾ ਕੀ ਹੈ, ਉਹ ਲਿਵਿੰਗ ਹੈਗੀ ਹੈ। ਹਾਊਸਿੰਗ।
ਹਾਊਸਿੰਗ।
ਮੈਂ ਇੰਨੇ ਸੀਨੀਅਰਸ ਨਾਲ ਡੀਲ ਕਰਦਾ ਜਿਨ੍ਹਾਂ ਨੂੰ ਮੈਂ ਮਿਲਦਾ, ਕਹਿੰਦੇ ਆ- ਮੈਂ ਕੱਲ੍ਹ ਹੀ ਮਿਲਿਆ ਸੀ ਇੱਕ ਫੈਮਿਲੀ ਨੂੰ, ਇੱਕ ਕਪਲ ਨੂੰ, ਸੀਨੀਅਰਸ ਨੂੰ, ਘਰ 'ਚ ਰਹਿ ਰਹੇ ਸੀ। ਉਹਨਾਂ ਨੂੰ ਉਸ ਘਰ ਨੂੰ ਛੱਡ ਕੇ ਜਾਣਾ ਪੈ ਰਿਹਾ ਕਿਉਂਕਿ ਆਬਵੀਅਸਲੀ ਲੈਂਡਲੋਰਡ ਨੂੰ ਰੈਂਟ ਜ਼ਿਆਦਾ ਮਿਲ ਰਿਹਾ ਕਿਸੇ ਹੋਰ ਤੋਂ। ਪਰ ਉਹ ਸੀਨੀਅਰ ਤੇ ਪੀਲ ਹਾਊਸਿੰਗ ਨੂੰ ਉਹਨਾਂ ਨੇ ਕੰਟੈਕਟ ਕੀਤਾ, ਕਹਿੰਦੀ ਹੈ ਮੈਂ ਮਹੀਨੇ ਮਹੀਨੇ ਕਾਲ ਕਰਦੀ ਹਾਂ, ਕੋਈ ਫੋਨ ਨਹੀਂ ਚੱਕਦਾ, ਕੋਈ ਜਵਾਬ ਨਹੀਂ ਮਿਲਦਾ ਸਾਨੂੰ। ਤੇ ਇਹਨਾਂ ਲੋਕਾਂ ਲਈ ਮੈਂ ਉਹਨੂੰ ਕਿਹਾ, ਮੈਂ ਉਸ ਲੇਡੀ ਦਾ ਨੰਬਰ ਲਿਆ, ਉਹਨੂੰ ਆਪਣਾ ਨੰਬਰ ਵੀ ਦਿਆ। ਮੈਂ ਕਿਹਾ ਨਹੀਂ, ਮੈਂ ਜਾਵਾਂਗਾ ਪੀਲ ਰੀਜਨ ਜਾਂ ਸਿਟੀ ਹਾਲ ਜਿੱਥੇ ਮੈਂ ਜਾਵਾਂਗਾ ਹਥੌੜਾ ਲੈ ਕੇ। ਆਮ ਸੌਰੀ, ਮੈਂ ਪੈਨ ਨਹੀਂ ਲੈ ਕੇ ਜਾਵਾਂਗਾ, ਮੈਂ ਹਥੌੜਾ ਲੈ ਕੇ ਜਾਵਾਂਗਾ ਤੇਰੇ ਲਈ। Because ਦੇਖੋ ਜੀ, ਸੀਨੀਅਰ ਸਾਡੇ ਵੱਡੇ ਹੈਗੇ, ਇਹਨਾਂ ਨੇ ਇਹ ਕੰਟਰੀ ਨੂੰ ਬਣਾਇਆ ਹੈ। ਜੋ ਫੈਸਿਲਿਟੀਜ਼ ਅਸੀਂ, ਤੁਸੀਂ ਤੇ ਮੈਂ ਅੱਜ ਇੰਜੋਏ ਕਰ ਰਹੇ ਹਾਂ, ਜਿਹੜਾ ਫਰੀਡਮ ਅਸੀਂ ਇੰਜੋਏ ਕਰ ਰਹੇ ਹਾਂ, ਉਹ ਸਾਰੇ ਸੀਨੀਅਰਸ ਨੇ ਬਣਾਇਆ। ਮੇਰੇ ਪੇਰੈਂਟਸ ਵੀ ਐਸੇ ਇੱਥੇ ਆਏ ਸੀ, ਉਹ ਵੀ ਸੀਨੀਅਰਸ ਨੇ। ਮੇਰੀ ਫੈਮਿਲੀ ਇੰਨੀ ਇੱਥੇ ਹੈਗੀ। ਸੋ 100% I think transportation definitely free, ਤੇ ਸੀਨੀਅਰਸ ਦੀ ਲਿਵਿੰਗ ਦਾ ਜਿਹੜਾ ਪ੍ਰੋਬਲਮ ਹੈ, ਉਹ ਤੇ 100% ਮੈਗਨੀਫਾਈਂਗ ਗਲਾਸ ਨਾਲ ਫੋਕਸ ਕਰਕੇ ਉਹਦੀ ਇੱਕ ਸੋਲੂਸ਼ਨ ਨਿਕਾਲਣੀ ਪਏਗੀ।
ਜੀ, ਤੁਸੀਂ ਹਾਊਸਿੰਗ ਦੀ ਗੱਲ ਕੀਤੀ ਤਾਂ ਕੈਨੇਡਾ ਦੇ ਵਿੱਚ ਜਿਵੇਂ ਇੰਟਰਨੈਸ਼ਨਲ ਸਟੂਡੈਂਟਸ ਜੇ ਆਪਾਂ ਗੱਲ ਕਰੀਏ, ਉਹ ਵੀ ਕਾਫੀ ਜ਼ਿਆਦਾ ਨੇ ਬਰੈਂਪਟਨ, ਮਿਸੀਸਾਗਾ ਦੇ ਵਿੱਚ, ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਹਾਊਸਿੰਗ ਦੀ ਪ੍ਰੋਬਲਮ ਜਿਹੜੀ ਫੇਸ ਕਰਨੀ ਪੈਂਦੀ ਹੈ। ਜਿਵੇਂ ਕਾਫੀ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਦਾ ਜਦੋਂ ਗੱਲਬਾਤ ਕਰਦੇ ਆ, ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਨਾਲ ਹਾਊਸਿੰਗ ਨੂੰ ਲੈ ਕੇ ਫਰਾਡ ਵੀ ਬਹੁਤ ਚੱਲਦਾ ਆ। ਜੇਕਰ ਉਹ ਬੇਸਮੈਂਟ ਰੈਂਟ ਤੇ ਲੈ ਲੈਂਦੇ ਨੇ ਤਾਂ ਉਹਨਾਂ ਨੂੰ ਓਨਰ ਪੇਮੈਂਟ ਐਡਵਾਂਸ ਲੈ ਲੈਂਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਘਰ ਛੱਡ ਦਿਓ, ਪਰ ਪੇਮੈਂਟ ਜਿਹੜੀ ਆ ਉਹਨਾਂ ਨੂੰ ਵਾਪਸ ਨਹੀਂ ਕੀਤੀ ਜਾਂਦੀ। ਤੇ ਇੱਕ ਜਿਹੜੀ ਆਨਲਾਈਨ ਫਰਾਡ ਵੀ ਚੱਲ ਰਿਹਾ ਆ, ਤਾਂ ਇਹ ਗਲਤ ਫੋਟੋਜ਼ ਪਾ ਕੇ ਤੇ ਪੇਮੈਂਟ ਲੈ ਕੇ ਉਸ ਤੋਂ ਬਾਅਦ ਕੋਈ ਗੱਲ ਨਹੀਂ ਕਰਦੇ। ਤਾਂ ਉਹ ਸਟੂਡੈਂਟਸ ਕੀ ਕਰਨ, ਕਿੱਥੇ ਜਾ ਕੇ ਗੱਲ ਕਰਨ ਫਿਰ?
ਇਹ ਪ੍ਰੋਬਲਮ ਸਿਰਫ Students ਦੀ ਨਹੀਂ, ਅਨਫੋਰਚੂਨਟਲੀ ਸਭ ਦੀ ਹੈ। ਮੇਰੇ ਨਾਲ ਹੋਇਆ ਸੀ ਇਹ। ਮੈਂ ਜਦ 3-4 ਸਾਲ ਪਹਿਲਾਂ ਅਪਾਰਟਮੈਂਟ ਲੱਭ ਰਿਹਾ ਸੀ, ਕਜੀਜੀ ਤੇ ਇੱਕ ਐਡ ਦੇਖੀ ਤੇ ਅੱਛੀ ਲੱਗੀ।
ਜੀ
ਕੋਵਿਡ ਦਾ ਟਾਈਮ ਸੀ ਤੇ ਉਸ ਟਾਈਮ ਵਿਊਇੰਗਸ ਨਹੀਂ ਹੋ ਰਹੀਆਂ ਸੀ ਤੇ ਬੰਦੇ ਨੇ ਕਿਹਾ, ਮੈਨੂੰ ਡਿਪੋਜ਼ਿਟ ਭੇਜ ਦਿਓ, ਮੈਂ ਕਰਦਾ ਆਇਆ ਅਪਾਰਟਮੈਂਟ ਹੈਗਾ। ਮੈਂ ਭੇਜਤਾ ਫਰਸਟ ਐਂਡ ਲਾਸਟ ਤੇ ਬੰਦਾ ਗਾਇਬ, ਅਪਾਰਟਮੈਂਟ ਵੀ ਨਹੀਂ, ਕੁਝ ਨਹੀਂ।
ਬਿਲਕੁਲ।
I lost 4000 $4500। ਤੇ ਮੈਂ ਚਲੋ ਇੱਥੇ I'm a little bit older, I work, ਚਲੋ ਠੀਕ ਹੈ, ਥੋੜਾ ਨੁਕਸਾਨ ਹੋ ਗਿਆ, I'll deal with it. But you're right, students ਜਿਹੜੇ ਆਉਂਦੇ ਨੇ, ਉਹ ਲਿਮਿਟਿਡ ਪੈਸਾ ਲੈ ਕੇ ਆਉਂਦੇ ਨੇ, ਘਰੋਂ ਦੂਰ ਆਉਂਦੇ ਨੇ ਤੇ ਫਿਰ ਉੱਥੇ ਅਬੈਂਡਨ ਹੋ ਗਏ।
ਜੀ ਬਿਲਕੁਲ।
ਤੇ ਉਹਨਾਂ ਲਈ ਮੇਰਾ ਦਰਵਾਜ਼ਾ ਹਮੇਸ਼ਾ ਖੁੱਲਾ ਰਹੇਗਾ ਐਜ਼ ਅ ਕਾਉਂਸਲਰ। ਇਸ ਤਰ੍ਹਾਂ ਦੀ ਕੋਈ ਗੱਲ ਹੋਏਗੀ, ਮੈਂ ਆਪੇ ਨਾਲ ਜਾ ਕੇ ਡੀਲ ਕਰਾਂਗਾ ਉਸ ਤਰ੍ਹਾਂ ਉਹਨਾਂ ਲੈਂਡਲੋਰਡਸ ਨਾਲ ਕਿ ਇਸ ਤਰ੍ਹਾਂ ਦੀ ਫਰਾਡ ਚੀਜ਼ ਨਹੀਂ ਹੋ ਸਕਦੀ।
ਜੀ
ਪਰ ਮੈਂ ਇਹ ਕਹਾਂਗਾ ਕਿ ਕੋਈ ਵੀ ਕਿਸੇ ਨੂੰ ਪੈਸੇ ਦਿੰਦਾ ਹੈ ਕਿਸੇ ਰੈਂਟਲ ਪ੍ਰਾਪਰਟੀ ਲਈ, ਸਭ ਤੋਂ ਜ਼ਰੂਰੀ ਚੀਜ਼ ਹੈ ਡਾਕੂਮੈਂਟੇਸ਼ਨ ਤੁਹਾਡੀ।
ਜੀ
ਟਰਸਟ ਇੱਕ ਚੀਜ਼ ਹੁੰਦੀ ਹੈ, ਬਟ ਟਰਸਟ ਜਿੱਥੇ ਪੈਸਾ ਹੁੰਦਾ ਨਾ, ਉੱਥੇ ਕਾਗਜ਼ੀ ਕਾਰਵਾਈ ਬਹੁਤ ਜ਼ਰੂਰੀ ਹੁੰਦੀ ਹੈ। ਤੇ ਪ੍ਰੋਬਲਮ ਸਾਡੇ ਕਮਿਊਨਿਟੀ 'ਚ ਕਦੀ ਕਦੀ ਹੋ ਜਾਂਦਾ ਇਸ ਤਰ੍ਹਾਂ ਕਿ ਪਿਆਰ ਮੁਹੱਬਤ ਤੇ ਇੱਕ ਭਾਈਚਾਰੇ ਨਾਲ ਕਦੀ ਕਦੀ ਐਡਵਾਂਟੇਜ ਕੋਈ ਕਿਸੇ ਦਾ ਲੈ ਲੈਂਦਾ ਜਾਂ ਕਿਸੇ ਨਾਲ ਹੋ ਜਾਂਦਾ।
ਜੀ
ਤੇ ਮੈਂ ਇਹ ਕਹਾਂਗਾ ਕਿ ਸਭ ਤੋਂ ਪਹਿਲਾਂ ਤੇ writing, everything in writing is very important. ਤੇ ਦੂਜਾ, I promise that regardless of, like I said, June 10th ਨੂੰ ਕੀ ਹੁੰਦਾ, ਮੇਰਾ ਨੰਬਰ, ਮੇਰੀ ਇਨਫੋਰਮੇਸ਼ਨ ਮੈਂ ਸਭ ਨੂੰ ਦਿੱਤੀ ਹੋਈ ਹੈ, ਉਹ Students ਕੋਲ ਵੀ ਹੈਗੀ ਹੈ ਤੇ ਕਿਉਂਕਿ ਮੇਰੇ ਫਲਾਇਰ ਹਰ ਜਗ੍ਹਾ ਜਾ ਚੁੱਕੇ ਨੇ, ਮੇਰੀ ਇਨਫੋਰਮੇਸ਼ਨ ਇੰਟਰਨੈਟ 'ਤੇ ਵੀ ਹੈ।
ਜੀ ਜੀ ਜੀ
ਮੈਨੂੰ ਪਲੀਜ਼ ਕਾਲ ਕਰੋ, ਮੈਂ ਜੋ ਆਪ ਤੁਹਾਡੀ ਮਦਦ ਕਰ ਸਕਦਾ, even today as a citizen, ਮਤਲਬ ਤੁਹਾਡਾ ਨੇਬਰ, ਤੁਹਾਡਾ ਰੈਜ਼ੀਡੈਂਟ, ਵਾਰਡ 5 ਦਾ ਰੈਜ਼ੀਡੈਂਟ ਹੋਣ ਦੇ ਨਾਤੇ ਮੈਂ 100% ਤੁਹਾਡੀ ਮਦਦ ਕਰਾਂਗਾ, ਕਿਉਂਕਿ ਕਈ ਵਾਰ ਕਮਿਊਨੀਕੇਸ਼ਨ ਵੀ ਇੱਕ ਪ੍ਰੋਬਲਮ ਹੋ ਜਾਂਦੀ ਹੈ, ਰਾਈਟ?
ਜੀ ਜੀ
ਕਿਉਂਕਿ ਜਿਹੜੇ ਬੰਦੇ ਇੰਡੀਆ ਤੋਂ ਨਵੇਂ ਆਉਂਦੇ ਨੇ, ਮੈਂ ਨਹੀਂ ਕਹਿ ਰਿਹਾ ਕਿ ਇੰਗਲਿਸ਼ ਦੀ ਪ੍ਰੋਬਲਮ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਕਿ ਦੇਖੋ, ਕਦੀ ਕਦੀ ਉਹੀ ਗੱਲ ਹੋ ਜਾਂਦੀ ਹੈ ਕਿ some things get lost in translation ਤੇ ਉਹੀ ਹੋ ਜਾਂਦਾ ਹੈ that sometimes ਮਿਸਅੰਡਰਸਟੈਂਡਿੰਗਸ ਵੀ ਹੋ ਜਾਂਦੀਆਂ ਨੇ, ਜਿੱਥੇ ਫਿਰ ਮਿਸਅੰਡਰਸਟੈਂਡਿੰਗ ਤੋਂ ਐਗਰੀਵੇਸ਼ਨ ਤੇ ਐਂਗਰ ਆ ਜਾਂਦਾ, ਫਿਰ ਉਹਦੇ ਬਾਅਦ ਈਗੋ ਆ ਜਾਂਦਾ।
ਬਿਲਕੁਲ। ਜੀ ਜੀ
ਹੁਣ ਚਾਹੇ ਉਹ ਲੈਂਡਲੋਰਡ ਹੋਏ, ਚਾਹੇ ਸਟੂਡੈਂਟ ਹੋ, ਇੱਕ ਵਾਰੀ ਉਹ ਪੰਗਾ ਪੈ ਗਿਆ, ਫਿਰ ਤੇ ਪ੍ਰੋਬਲਮ ਆ ਜਾਂਦੀ ਹੈ। ਤੇ my problem, my job will be to mitigate such problems and make sure.
ਬਿਲਕੁਲ।
ਤੇ ਜਿਹੜਾ ਅਸੀਂ ਉਹੀ ਵਾਪਸ ਕ੍ਰਾਈਮ ਤੇ ਮੈਂ ਜਾ ਰਿਹਾ, ਜਿਹੜੀ ਕ੍ਰਾਈਮ ਦੀ ਸੋਲੂਸ਼ਨ ਹੈਗੀ ਹੈ, ਜਿਹੜੇ ਘਰ ਘਰ ਜਾ ਕੇ ਅਸੀਂ ਇਨਫੋਰਮੇਸ਼ਨ ਲੈਣੀ ਹੈ ਸਭ ਦੀ, ਐਕਸਚੇਂਜ ਕਰਨੀ ਹੈ, ਉਸ ਤੋਂ ਸਾਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਕਿਹੜੇ ਘਰਾਂ 'ਚ ਕਿੰਨੇ ਸਟੂਡੈਂਟ ਰਹਿ ਰਹੇ ਨੇ, ਕਿੰਨਾ ਲੀਗਲ ਹੈਗਾ, ਕਿੰਨਾ ਇਲੀਗਲ ਹੈਗਾ।
ਜੀ ਬਿਲਕੁਲ।
ਉਹ ਸਾਰੀ ਚੀਜ਼ਾਂ ਸਾਨੂੰ ਪਤਾ ਲੱਗ ਜਾਣੀ, because ਸੀ ਬਹੁਤ ਜ਼ਰੂਰੀ ਜਿਹੜੇ ਏਰੀਆ 'ਚ ਤੁਸੀਂ ਰਹਿੰਦੇ ਹੋ, ਅਗਰ ਉਹ ਨਾ ਉਸ ਏਰੀਆ 'ਚ ਇੱਕ ਘਰ ਹੈਗਾ, ਦੋ ਘਰ ਹੈਗੇ ਜਿੱਥੇ 15-20 ਸਟੂਡੈਂਟ ਰਹਿੰਦੇ ਨੇ, ਕਿ ਸਿਰਫ 4-5 ਨੂੰ ਅਲਾਉਡ ਨੇ, ਤੇ ਉੱਥੇ ਤੁਹਾਨੂੰ ਪਤਾ ਹੈ ਕਿ ਜਿੱਥੇ ਵੀ ਜ਼ਿਆਦਾ ਕ੍ਰਾਸ ਹੋਏਗਾ ਪ੍ਰੋਬਲਮਸ,
ਜੀ
ਪੋਪੂਲੇਸ਼ਨ ਦਾ ਜ਼ਿਆਦਾ, ਉਹ ਕਹਿੰਦਾ ਡੈਂਸਿਟੀ ਹੋਗੀ, ਉੱਥੇ ਪ੍ਰੋਬਲਮਸ ਆਉਣਗੀਆਂ। ਤੇ ਬਟ ਸਾਨੂੰ ਅਗਰ ਪਤਾ ਨਹੀਂ, then how will we solve it? So the goal will be to find out and then solve it and make sure that living is done fairly, because ਦੇਖੋ ਜੀ, ਸਾਡੇ ਕੋਲ ਹਾਊਸਿੰਗ ਕਹਿੰਦੇ ਨੇ ਨਹੀਂ ਹੈ, I think we have, but ਉਹੀ ਹੁੰਦਾ ਕਿ ਕਾਫੀ ਲੋਕਾਂ ਨੇ ਇਨਵੈਸਟਮੈਂਟ ਪ੍ਰਾਪਰਟੀਆਂ ਖਾਲੀਆਂ ਛੱਡੀ ਹੋਈਆਂ ਨੇ that we don't know about. ਤੇ ਇਹ ਚੀਜ਼ਾਂ ਜਦ ਖੁੱਲਣਗੀਆਂ ਨਾ, ਤਾਂ ਪਤਾ ਲੱਗਣਗੀਆਂ, then we'll be able to do a proper distribution.
ਜੀ, ਤਾਂ ਕਾਫੀ ਵਧੀਆ ਸਟ੍ਰੈਟਜੀਜ਼ ਨੇ ਤੁਹਾਡੀਆਂ। ਤੇ ਇਹਦੇ ਨਾਲ ਹੀ ਜਾਣ ਤੋਂ ਪਹਿਲਾਂ ਤੁਸੀਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਬਸ ਹੱਥ ਜੋੜ ਕੇ ਦਰਖਾਸਤ ਕਰਦਾ, ਪਲੀਜ਼ ਵੋਟ ਪਾਉਣ ਜਾਓ। ਮਈ 24 ਤੇ 25 ਨੂੰ ਸਿਟੀ ਹਾਲ 'ਚ ਹੋ ਰਿਹਾ। ਅਗਰ ਤੁਹਾਨੂੰ ਰਾਈਡਸ ਚਾਹੀਦੀ ਹੈ, ਕੋਈ ਇਨਫੋਰਮੇਸ਼ਨ ਕੁਝ ਚਾਹੀਦੀ, ਕੋਈ ਹੈਲਪ ਚਾਹੀਦੀ ਹੈ, ਪਲੀਜ਼ ਮੈਨੂੰ ਕਾਲ ਕਰੋ ਡਾਇਰੈਕਟਲੀ ਮੇਰੇ ਸੈੱਲ ਫੋਨ ਤੇ 437-818-8683 ਜਾਂ ਮੈਨੂੰ ਈਮੇਲ ਕਰ ਦਿਓ at info@manishsawhney.ca। ਤੇ ਜੂਨ ਪਹਿਲੀ ਤੇ ਦੂਜੀ ਨੂੰ ਵੀ ਐਡਵਾਂਸ VOTING ਹੈਗੀ ਆ ਤੇ ਜੂਨ 10 ਨੂੰ ਈ ਡੇ ਹੈਗਾ। ਮੇਰੀ ਦਰਖਾਸਤ ਸਭ ਨੂੰ ਪਲੀਜ਼ ਮੇਰੇ ਦਿਲੋਂ ਹੈਗੀ ਆ ਤੇ ਇਹ ਮੇਰੀ ਆਵਾਜ਼ ਨਹੀਂ, ਮੇਰੇ ਅੰਦਰੋਂ ਰੱਬ ਦੀ ਆਵਾਜ਼ ਨਿਕਲ ਰਹੀ ਹੈ ਕਿ ਪਲੀਜ਼ ਵੋਟ ਪਾਓ, ਜਲਦੀ ਪਾਓ, ਕਿਉਂਕਿ ਮਾਲਟਨ ਦੀ ਜਿਹੜੀ ਫੇਅਰਨੈਸ ਹੋਣੀ ਹੈ, ਮਾਲਟਨ ਨੂੰ ਜਿਹੜਾ ਜਸਟਿਸ ਮਿਲਣਾ ਹੈ, ਉਹ ਤਦੇ ਮਿਲੇਗਾ ਜਦ ਅਸੀਂ ਮਾਲਟਨ ਨਾਲ ਆਪਣੀ ਆਵਾਜ਼ ਸਿਟੀ ਹਾਲ 'ਚ ਪਹੁੰਚਾਵਾਂਗੇ। ਇਸ ਵੇਲੇ ਕਿੰਨੇ ਸਾਲਾਂ ਤੋਂ ਮੈਂ ਦੇਖ ਰਿਹਾ, ਉਹ ਆਵਾਜ਼ ਪਹੁੰਚ ਨਹੀਂ ਰਹੀ ਕਿ ਜਿਹੜੇ ਲੋਕਾਂ ਨੂੰ ਅਸੀਂ ਵੋਟ ਦੇ ਰਹੇ ਹਾਂ, ਜਿਹੜੇ ਲੋਕੀ ਆਲਮੋਸਟ 18-20 ਸਾਲਾਂ ਤੋਂ ਵਾਰਡ 5 ਨੂੰ ਮੈਨੇਜ ਕਰ ਰਹੇ ਨੇ, ਉਹਨਾਂ ਨੇ ਮੇਰੇ ਹਿਸਾਬ ਨਾਲ, ਮੈਂ ਦੇਖੋ, ਮੈਂ ਕੰਪਲੇਨ ਨਹੀਂ ਕਰ ਰਿਹਾ, ਪਰ ਮੈਂ ਇਹ ਵੀ ਨਹੀਂ, ਮੈਂ ਕੋਈ ਚੇਂਜ ਵੀ ਅੱਛਾ ਨਹੀਂ ਦੇਖ ਰਿਹਾ। ਤੇ ਮੈਂ ਉਹੀ ਕਹਾਂ ਕਿ ਤੁਸੀਂ ਉਨ ਸਭ ਨੂੰ 18 ਸਾਲ, 20 ਸਾਲ ਮੌਕਾ ਦਿੱਤਾ, ਮੈਨੂੰ 2 ਸਾਲ ਦਾ ਮੌਕਾ ਦੇ ਦਿਓ। ਮੈਂ 2 ਸਾਲਾਂ 'ਚ ਉਹ ਕਰਕੇ ਦਿਖਾਵਾਂਗਾ ਤੁਹਾਨੂੰ ਕਿ ਤੁਸੀਂ ਮੇਰੇ ਨਾਲ ਹਮੇਸ਼ਾ ਰਿਸ਼ਤਾ ਜੋੜ ਕੇ ਰੱਖਣਾ ਚਾਹੋਗੇ ਤੇ ਮੈਂ ਵੀ ਉਹੀ ਚਾਹੁੰਦਾ। ਮੈਨੂੰ ਬਸ 2 ਸਾਲ ਮੌਕਾ ਦੇ ਦਿਓ। ਬਾਕੀ ਸਭ ਨੂੰ ਤੁਸੀਂ 4, 18, 15 ਸਾਲ ਮੌਕਾ ਦਿੱਤਾ, ਮੈਂ ਤੁਹਾਡਾ ਸੇਵਕ ਸਿਰਫ 2 ਸਾਲ ਮੰਗਦਾ ਤੇ ਤੁਹਾਡਾ ਆਪਣਾ ਭਰਾ ਤੇ ਤੁਹਾਡਾ ਆਪਣਾ ਬੱਚਾ ਮੰਗ ਰਿਹਾ ਇੱਕ ਫੇਵਰ, ਬਸ ਇਹੀ ਮੰਗਦਾ, ਹੋਰ ਕੁਝ ਨਹੀਂ।
ਜੀ, ਤੇ ਨਾਲ ਹੀ thank you for coming to studio and good luck.
Thank you so much. It's always a pleasure being here, and thank you everybody. Have a great day.
ਜੀ, ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਸਨ ਮਿਸਟਰ ਮਨੀਸ਼ ਸਾਹਨੀ, ਜੋ ਕਿ ਕਾਉਂਸਲਰ ਦੇ ਲਈ ਖੜੇ ਹੋਏ ਨੇ ਵਾਰਡ 5 ਮਿਸੀਸਾਗਾ ਤੋਂ ਤੇ 10 ਜੂਨ ਨੂੰ VOTING ਹੋਣ ਜਾ ਰਹੀ ਹੈ। ਉਸ ਤੋਂ ਪਹਿਲਾਂ ਐਡਵਾਂਸ ਪੋਲਿੰਗ ਵੀ ਹੈ, ਉਹਦੇ ਬਾਰੇ ਵੀ ਮਨੀਸ਼ ਜੀ ਨੇ ਦੱਸਿਆ। ਤੇ ਜ਼ਰੂਰ ਹਰੇਕ ਜਿਹੜਾ ਸਿਟੀਜ਼ਨ ਆ, ਉਹਦਾ ਹੱਕ ਹੁੰਦਾ ਹੈ ਉਹ VOTING ਕਰਨ ਦਾ, ਤਾਂ ਪਲੀਜ਼ ਸਾਰੇ 10 ਜੂਨ ਨੂੰ VOTING ਕਰਨ ਦੇ ਲਈ ਪਹੁੰਚਣਾ। ਤੇ ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।